ਕੀ ਸੀ?
ਤਿਲਕ ਕੇ। ਹਾਂ।
ਅੱਛਾ।
ਨਾ ਨਾ, ਇਹ ਕਹੋ ਇਹ ਵੀ ਤੂੰ ਵੀ ਕੱਪੜੇ ਧੋਂਦੀ ਡਿੱਗੀ ਲੱਗਦੀ ਆ। ਉਹ ਕਹੂਗੀ ਨਾ ਨਾ, ਇਹਦਾ ਤਾਂ ਸਾਬਣ ਤੋਂ ਨਹੀਂ ਤੋੜੀ ਤੇਰੀ ਬਾਂਹ।
ਦੁਬਾਰੇ।
ਇਕੱਠੀਆਂ ਬੋਲਾਂਗੇ।
ਹੈਂ।
ਸਰਪੰਚ ਨਹੀਂ ਨੇ।
ਅੱਛਾ, ਤੇਰੀ ਵੀ ਬਾਂਹ ਸਰਪੰਚ ਨੇ ਤੋੜੀ ਹੈ ਆ ਚੀਜ਼।
ਐ ਕਹਾਂਗੇ, ਅੱਛਾ ਤੇਰੀ ਵੀ ਬਾਂਹ ਇੱਥੋਂ ਚੱਕਣਾ। ਅੱਛਾ ਤੇਰੀ ਵੀ ਬਾਂਹ ਸਰਪੰਚ ਨੇ ਤੋੜੀ ਹੈ।
ਚੱਲ। ਫਿਰ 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 ਮੈਂ
ਤੇਰੀ ਵੀ ਤੇਰੀ ਵੀ ਬਾਂਹ ਸਰਪੰਚ ਨੇ ਤੋੜੀ ਇਹ ਚੀਜ਼।
ਹਾਂ, ਠੀਕ ਹੈ।
ਹੈ ਇਕੱਠੇ।
ਇਕੱਠਿਆਂ ਨੇ ਬੋਲਣਾ, ਇੱਕੋ ਲੈ ਜੇ। ਚੱਲ।
ਪਹਿਲਾਂ ਇੱਕ ਦੂਜੇ ਕਨੀ ਦੇਖਾਂਗੇ। ਚੱਲ।
ਚੱਲ।
ਦੁਬਾਰਾ।
ਅ, ਅੱਛਾ, ਮੈਂ ਲੱਗਦਾ ਤੂੰ ਵੀ ਤਿਲਕ ਕੇ ਡਿੱਗੀ ਲੱਗਦੀ ਹੈ।
ਹਾਂ, ਇਹਦਾ ਨਾ ਸਾਬਣ ਤੋਂ ਪੈਰ ਤਿਲਕ ਗਿਆ ਸੀ।
ਅੱਛਾ।
ਹੋਰ ਸ਼ਿੰਦਰ ਵੀ ਬਾਥਰੂਮ ਚ ਡਿੱਗ ਗਈ ਸੀਗੀ ਤਿਲਕ ਕੇ।
ਹੈ, ਮੈਂ ਵੀ ਉਵੇਂ ਹੀ ਤਿਲਕ ਕੇ ਡਿੱਗਿਆ ਜਿਵੇਂ ਤੁਸੀਂ ਡਿੱਗੇ ਹੋ।
ਹੈਂ, ਤੇਰੀ ਵੀ ਬਾਂਹ ਉਹਨੇ ਤੋੜੀ ਆ?
ਤੈਨੂੰ ਵੀ, ਤੇਰੀ ਵੀ।
ਤੇਰੀ ਵੀ ਬਾਂਹ ਉਹਨੇ ਤੋੜੀ ਆ।
ਚੱਲ।
ਉਹਨੇ ਬਾਂਹ ਤੋੜੀ।
ਇਹਦਾ ਇਹਦਾ ਗਲਤ ਸੀ, ਇਹਦਾ ਗਲਤ ਸੀ। ਚੱਲ, ਇਹਦਾ ਗਲਤ ਸੀ।
ਚਲੋ ਚਲੋ, ਦੁਬਾਰਾ ਕਰੋ।
ਚੱਲ।
ਮੇਰੇ
ਲੈ। ਮੈਂ ਗੁਰਦੁਆਰੇ ਵਗ ਜਾ।
ਸਰਪੰਚੀ ਦੇ
ਅ, ਫੇਰ ਫਿਰ ਅਸੀਂ ਕਿਉਂ ਤੇਰੇ ਪਿੱਛੇ ਬਾਹਾਂ ਤੜਾਈਏ?
ਓ ਯਾਰ, ਮੇਰੀ ਗੱਲ ਛੱਡੋ, ਚੱਲ ਦੁਬਾਰੇ ਲਾਈ।
ਹੁਣ ਕਰੀਏ ਕੀ?
ਖੜ ਜਾ।
ਤਿੰਨੇ ਗਰੁੱਪ ਨਾ ਬਣਾ ਲਈਏ।
ਉਹ ਮੇਰੀ ਗੱਲ।
ਮਰ ਜਾਣਾ ਨਾ ਹੋਵੇ ਤਾਂ ਧੋਖੇਬਾਜ਼ ਇੱਕ ਨੰਬਰ ਦਾ।
ਵਧੀਆ ਨਹੀਂ ਹੋਇਆ?
ਵਧੀਆ ਭਾਈ, ਬਾਹਰ ਹੋਵੇ ਤਾਂ।
ਚੱਲ ਫਿਰ ਉਧਰ ਬਾਈਟ ਲਾ ਲਾ।
ਅੱਛਾ, ਵਾਈਟ ਲਾ ਲੈ ਇਧਰੋਂ ਅਮਨ। ਦੀਦੀ, ਉਹ ਸੀਨ ਕਰਾਂਗੇ। ਮਰ ਜਾਣਾ ਨਾ ਹੋਵੇ ਤਾਂ ਇੱਕ ਦੂਜੇ ਕਨੇ।
ਧੋਖੇ ਭਾਈ, ਇਹ ਨਹੀਂ ਕਦੇ ਸੁਧਰਦਾ, ਸਾਡੀਆਂ ਬਾਹਾਂ ਤੜਾ ਕੇ ਆਪ ਫੇਰ ਕਹਿੰਦਾ ਮੈਂ ਹੋਰ ਕਰਾ ਲਾ ਪਿਆ। ਆਏ, ਉਹ ਵੀ ਨਾ ਆ ਜੇ ਕਿਤੇ। ਹਾਂ, ਆ ਜਾ। ਉਹ ਥੰਬਨੇਲ ਕਰ ਲਈ ਉਰੇ।
ਹਾਂ।
ਇੱਕ ਖਿੱਚਦਾ ਸੀ ਵਿੱਚ ਦੀ ਫੋਟੋ।
ਉੱਥੋਂ ਉੱਥੋਂ ਲਾਈ।
ਵੱਟੇ ਵੱਟੇ ਤੁਰੀ ਜਾਂਦੀ ਸੀ ਮੈਂ ਖੇਤ ਨੂੰ।
ਆ ਕੱਢੀ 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 ਕੁੜੀ ਦੇ ਸਿਰ ਆ ਜਵਾਕ ਨੂੰ ਵੀ ਕੱਢੀ ਮੱਲ।
ਹਾਏ ਹਾਏ, ਚੱਪਲ ਸਿੱਧੀ ਪਾ ਪੁੱਤ, ਚੱਪਲ ਸਿੱਧੀ ਪਾ। ਮੇਰੀ ਨਹੀਂ ਪਾਉਂਦੀ ਉਲਟ।
ਪਾਉਂਦੀ ਆ।
ਹੁਣ ਤੁਰਨ ਨਹੀਂ ਆਉਂਦਾ।
ਪਾਉਂਦੀ ਆ।
ਤੁਰਨ ਹੀ ਨਹੀਂ ਆਉਂਦਾ।
ਕਿੱਧਰ?
ਨਹੀਂ, ਤੁਹਾਡੇ ਦੋਨਾਂ ਦੋਨਾਂ ਦਾ ਡਾਇਰੈਕਸ਼ਨ ਚੰਗਾ ਤੇਰੇ ਤਾਂ ਪੂਰੀ। ਉਹ ਭਾਈ ਅਸੀਂ ਕਿਉਂ ਕਰਾਂਗੇ?
ਨਹੀਂ ਨਹੀਂ, ਮੈਂ ਜੇ ਤੁਸੀਂ ਆਪਦੀ ਤੀਵੀਂ ਨਾਲ ਲੜੋਗੇ, ਉਹ ਕਿਹੜਾ ਨਹੀਂ ਕਰੂਗੀ? ਹੁਣ ਜੇ ਤੁਸੀਂ ਬਾਹਰ ਤੀਵੀਆਂ ਕੋ ਜਾਓਗੇ, ਉਹ ਕਿਹੜਾ ਨਹੀਂ ਤੁਹਾਨੂੰ ਬਖਸ਼ੂਗੀ?
ਜੈਸਾ ਬੀਜੋਗੇ ਵੈਸਾ ਵਾਹੋਗੇ।
ਉਹ ਤਾਂ ਗੱਲ
ਬਸ ਆਹੀ ਠੀਕ ਆ, ਆ ਗਏ।
ਹਾਂ, ਉਹ ਤਾਂ
ਚੱਲ ਸਰਪੰਚ ਨਹੀਂ ਜਨਾਬ, ਜੇ ਤੈਨੂੰ ਕਿਹਾ ਸੀ ਨਾ।
ਚਲੋ ਆਜੋ ਸਰ, ਆਜੋ।
ਤੇ ਨਹੀਂ ਲੈਣਾ।
ਹੁਣ ਪਤਾ ਕੀ ਹੈ, ਹੁਣ ਤੁਸੀਂ ਇਹਨੂੰ ਹੱਥ ਪਾ ਨਹੀਂ ਸਕਦੇ ਹਨਾ, ਇਹ ਲਿਜਾਓਗੇ ਮੈਨੂੰ ਜਨਾਬ ਮੈਂ
ਜਦੋਂ ਜਦੋਂ ਇਹ ਕਰਨ ਲੱਗੇ ਵੀ ਐਂ ਕਰਕੇ, ਤੂੰ ਕਹੇ ਜਨਾਬ ਤੂੰ ਤੁਸੀਂ ਕਹਿ ਦਿਓ ਭਾਈ ਐਂ ਕਰਕੇ, ਜਨਾਬ ਇੰਨਾ ਤਾਂ ਮੈਨੂੰ ਪਤਾ ਹੈ ਵੀ ਬਿਨਾਂ ਲੇਡੀ ਪੁਲਿਸ ਤੋਂ ਮੈਨੂੰ ਤੁਸੀਂ ਹੱਥ ਨਹੀਂ ਲਾ ਸਕਦੇ।
ਹਾਂ।
ਹਨਾ।
ਤੇ ਜੇ ਲਾਓਗੇ ਤਾਂ ਫਿਰ ਦੇਖ ਲਓ, ਇਹ ਵਰਦੀ ਉਹਦੇ ਪਾਈ ਹੈ, ਫਿਰ ਮੈਂ ਲਹਾ ਵੀ ਸਕਦਾ।
ਵਰਦੀ ਤਾਂ ਫਿਰ ਆਪਦੇ ਆਪ ਹੀ ਲੈ ਜੂ ਵਰਦੀ, ਫਿਰ ਜੇ ਪਾਉਂਗੇ ਤਾਂ ਫਿਰ ਹੱਥ- ਵਰਦੀ ਤੁਹਾਡੀ ਲੈ ਜਾਣੀ ਹਨਾ। ਉਸ ਤੋਂ ਬਾਅਦ ਇਹ ਗੱਲ ਫੇਰ ਫੇਰ ਉਸ ਤੋਂ ਬਾਅਦ ਕੀ ਕਹੂੰਗਾ ਉਹਨਾਂ ਨੂੰ? ਇਹ ਆ ਸਰਪੰਚ ਆ ਜੂ।
ਇੱਕ ਮਿੰਟ।
ਖੜ ਜਾ, ਬਕਸੂਆ ਨਾ ਬਾਜੀ ਹੱਥ ਤੇ ਮੰਨ ਲਾ ਜਾ ਨੇੜੇ।
ਧਿਆਨ ਨਾਲ। ਚਲੋ ਵੀਰੇ।
ਉਹਨੇ ਨੂੰ ਫਿਰ ਸਰਪੰਚ ਆ ਜਾਊਗਾ, ਤੂੰ ਆ ਜਾਏਗਾ ਬਈ?
ਮੈਂ ਤਾਂ ਹੈਗਾ ਹੀ ਹਾਂ।
ਨਹੀਂ ਫਿਰ ਤੈਨੂੰ ਮਤਲਬ ਤੂੰ ਮਸ਼ੀਨ ਦੇ ਵਿੱਚ ਹੀ ਖੜਾ। ਅੱਛਾ, ਮੈਂ ਕਹੂੰ ਯਾਰ ਇਹ ਵੀ ਬੜਾ ਪੰਗਾ ਹੈ। ਮੈਂ ਕਹੂੰ ਪੂਰੀ ਬੁਲਾ ਕੇ ਆਪਣੀ ਲੇਡੀ ਕਰਦੇ ਹੋ ਜਨਾਬ, ਜੋ ਇੱਕੋ ਹੀ ਕਾਂਸਟੇਬਲ ਆਪਣੀ, ਉਹ ਜਣੇਪਾ ਛੁੱਟੀ ਤੇ ਗਈ ਹੋਈ ਹੈ। ਸਹੀ ਹੈ ਨਾ? ਆਪਣੇ ਉਸ ਤੇ ਇੱਕੋ ਹੀ ਕਾਂਸਟੇਬਲ ਆ ਜੀ, ਉਹ ਜਣੇਪਾ ਛੁੱਟੀ ਤੇ ਗਈ ਹੋਈ ਹੈ।
ਠੀਕ ਹੈ, ਨਾ ਨਾ।
ਹਾਂ ਠੀਕ ਹੈ, ਚੱਲ। ਪੱਗ ਦਾ ਮੈਂ ਦੀ ਵਿੱਚ ਬੜੀ ਬੈਠਾ।
ਤੂੰ ਜਿੱਦੇ ਤੇ ਲੈ ਕੇ
ਮੈਂ ਤਾਂ ਬੰਨੀ ਵੀ ਨਹੀਂ।
ਹਾਂ, ਫਿਰ ਗੱਡੀ 'ਚ ਧਰੀ ਸੀ।
ਉਹ ਫਿਰ ਮੈਂ ਕਿਹਾ ਜੇ ਕੋਈ ਐਕਸ਼ਨ ਨਾ ਲਿਆ।
ਹਾਂ ਠੀਕ ਆ।
ਸੁਣ ਲੈ ਇੱਧਰ, ਜਦੋਂ ਇਹਨੇ ਪ- ਇਹਨਾਂ ਨੇ ਕਿਹਾ ਤਾਂ ਵੀ ਐਂ ਕਰਕੇ ਭਾਈ ਲੇਡੀ ਪੁਲਿਸ ਤੋਂ।
ਪੂਰੀ ਤੂੰ ਤੂੰ ਕਹਿੰਦਾ
ਮੈਂ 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 ਕਹੂੰਗਾ ਓਏ ਬੁਲਾ ਫਿਰ ਲੇਡੀ ਕਾਂਸਟੇਬਲ ਨੂੰ। ਇਹ ਕੋਈ ਜਨਾਬ ਇੱਕੋ ਕਾਂਸਟੇਬਲ ਆ, ਇੱਕੋ ਜਨਾਨੀ ਕਾਂਸਟੇਬਲ ਆ, ਉਹ ਜਣੇਪਾ ਛੁੱਟੀ ਤੇ ਗਈ।
ਅਵਨੀਤ ਮਨੂਤ ਦਾ ਤੇ ਇੱਕ ਮੰਮੀ ਦਾ।
ਇੱਕੋ ਜਨਾਨੀ।
ਇੱਕੋ ਜਨਾਨੀ ਕਾਂਸਟੇਬਲ ਆਪਣੇ ਜੀ, ਉਹ ਜਣੇਪਾ ਛੁੱਟੀ ਕੱਟਣ ਗਈ।
ਤੇ ਆਪੇ ਸਿੱਧਾ ਡਾਇਰੈਕਟ ਇੱਕੋ ਜਨਾਨੀ ਹੈ ਜੀ ਆਪਣੇ ਥਾਣੇ 'ਚ, ਇੱਕੋ ਲੇਡੀ ਲੇਡੀ ਜਨਾ ਹਾਂ, ਇੱਕੋ ਜਨਾਨੀ ਹੈ ਜੀ ਆਪਣੇ ਥਾਣੇ 'ਚ, ਉਹੀ ਕਹੇ ਜਨੇਪਾ ਜਨੇਪਾ ਛੁੱਟੀ ਤੇ ਗਈ ਹੋਈ ਹੈ।
ਜਣੇਪਾ ਛੁੱਟੀ।
ਜਨੇਪਾ ਜਾਪੇ ਵਾਲਾ ਥੋੜਾ ਆਊਟ ਲੱਗੀ ਜਨੇਪਾ ਦੇ ਕਹ ਜਨੇਪਾ।
ਜਣੇਪਾ ਛੁੱਟੀ। ਜਣੇਪਾ ਛੁੱਟੀ ਭਾਈ, ਉਹ ਜਣੇਪਾ ਛੁੱਟੀ ਤੇ ਗਈ ਵੀ ਹੈ ਜੀ।
ਮਤਲਬ ਜੀ
ਮੈਂ ਕਹੂੰ ਮੈਂ ਕਹੂੰ ਮੈਂ ਕਹੂੰ ਠੀਕ ਹੈ।
ਓ ਹੈ ਭਾਈ ਕੋਈ ਘਰੇ?
ਹਾਂ ਪੂਰੀ
ਆਟੋ ਆ ਗਿਆ ਸੀ, ਗੇਟ ਬੰਦ ਕਰ। ਆਟੋ ਆ ਗਿਆ ਸੀ, ਆਟੋ।
ਗੇਟ ਕੋਲ ਹੀ ਅੰਦਰ ਵੜ ਕੇ ਗਈ, ਹੈ ਕੋਈ ਘਰੇ ਜਦੋਂ ਮੈਂ ਆ ਗਿਆ। ਹੂੰ।
ਮੇਰੀ ਗੱਲ ਸੁਣੀ, ਪਹਿਲਾਂ ਤਾਂ ਤੁਸੀਂ ਆ ਜਾਓ, ਆ ਕੇ ਇੱਥੇ ਖੜ ਕੇ ਨਾ ਦੇਖ ਕੇ ਉਹ ਹੈ ਕੋਈ ਕੋਈ ਘਰੇ ਮਿਊਜ਼ਿਕ ਦਾ ਦੇ।
ਇਹ ਇਹ ਕਹੂ ਹਾਂ ਹਾਂ।
ਓਕੇ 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 ਓਕੇ, ਇਹੀ ਗੱਲ ਤੁਸੀਂ ਕਹੀ ਸੀ ਨਾ ਤੇ ਅੱਜ ਪਿੱਛੋਂ ਜੇ ਲੱਤਾਂ ਦੱਸਣੀ।
ਮਿਲਦੇ ਆ?
ਦਿਖਾ ਦੇ।
ਪੈਸੇ ਮਿਲਦੇ ਆ?
ਇੱਥੇ ਆ ਚੀਜ਼।
ਓਏ ਮਰ ਮਰੀ ਜਾਂਦੀ ਆ।
ਉਹ ਨਿਕਲੋ ਬਾਈ ਪੂਰੀ।
ਹਾਂ ਜਨਾਬ।
ਜਦੋਂ ਮੁਜਰਮ ਫੜਨ ਜਾਈਦਾ ਹੁੰਦਾ ਉਦੋਂ ਜਾਈਦਾ ਹੁੰਦਾ ਚੁੱਪਚਾਪ। ਤੂੰ ਔਕਾ ਦੇਈ ਜਾਂਦਾ ਵੀ ਅਗਲਾ ਛਾਲ ਮਾਰ ਕੇ ਟੱਪ ਜੇ।
ਕੱਟ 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 ਭਾਈ, ਕੀ ਵਾ ਗਿਆ? ਚੱਲ।
ਐਕਸ਼ਨ।
ਉਹ ਹਾਂ ਭਈ ਸਰਪੰਚਣੀ ਏ, ਕੀ ਸਮਝਾ ਕੇ ਗਿਆ ਸੀ ਤੈਨੂੰ ਮੈਂ?
ਕੀ ਹੋ ਗਿਆ?
ਹਜੇ ਕੁਛ ਹੋਇਆ ਹੀ ਨਹੀਂ, ਅੱਧੇ ਪਿੰਡ ਦੀਆਂ ਬਾਹਾਂ ਲੌਂਕੜੀਆਂ ਕਰਤੀਆਂ ਤੂੰ।
ਦੁਬਾਰੇ।
ਹਾਂ।
ਕੱਟ।
ਹਾਂ।
ਰਿਐਕਸ਼ਨ। ਓਏ ਸੋਹਣਾ ਬਣ ਜੂ, ਮੰਨ ਲੈ ਕਿਵੇਂ ਸੋਹਣਾ ਬਣ ਜੂ ਇੱਥੇ ਇੱਕੇ ਲੱਗਦਾ ਨਹੀਂ ਬਣਨਾ।
ਨਾਲੇ ਬਾਹਾਂ ਮੈਂ ਉਹਦੇ ਬੰਦੇ
ਪਿੱਛੇ ਤਾਂ ਨਹੀਂ ਦਿੰਦਾ।
ਬਾਂਹ ਮੈਂ ਆਪਦੇ ਬੰਦੇ ਹੀ ਤੋੜੀ ਆ।
ਐਕਸ਼ਨ।
ਜਨਾਬ, ਬਾਂਹ ਮੈਂ ਆਪਦੇ ਬੰਦੇ ਹੀ ਤੋੜੀ ਆ, ਮੈਂ ਕਿਹੜਾ ਲੋਕਾਂ ਦੀ ਤੋੜਤੀ ਆ?
ਲੈ ਲੋਕ ਉਹ ਕਿਹੜਾ, ਹਾਂ ਉਹ ਤਾਂ ਪੂਰਾ ਹੋਣਾ। ਕਰ ਐਕਸ਼ਨ ਬਈ।
ਜਨਾਬ, ਬਾਂਹ ਮੈਂ ਆਪਦੇ ਬੰਦੇ ਹੀ ਤੋੜੀ ਆ, ਹੋਰ ਕਿਹੜਾ ਲੋਕਾਂ ਦੀ ਤੋੜਤੀ ਆ? ਨਾਲੇ ਜੇ ਇਹੋ ਜਿਹੇ ਕੋਈ ਭੱਦਰ ਕਾਰੇ ਕਰੂਗਾ ਤਾਂ ਬਾਂਹ ਤਾਂ ਤੁਹਾਡੀ ਵੀ ਟੁੱਟੀ ਲਓ।
ਜਨਾਬ, ਲੋਕਾਂ ਦੀਆਂ ਟੁੱਟੀਆਂ ਬਾਹਾਂ, ਸੌਰੀ ਬਾਈ, ਕਲੋਜ਼।
ਦੰਦ ਨਾ ਕੱਢੀ ਮੇਰੇ ਕੋਲ।
ਠੀਕ ਹੈ।
ਚੱਲ।
ਚੱਲ।
ਜਨਾਬ, ਜੇ ਇਹੋ ਜਿਹੇ ਲੱਛਣ ਕਰੋਗੇ ਬਾਂਹ ਤਾਂ ਤੁਹਾਡੀ ਵੀ ਟੁੱਟੀ ਲਓ।
ਜਨਾਬ, ਆਪਣੀਆਂ ਕਿਹੜਾ ਬਾਹਾਂ ਟੁੱਟੀਆਂ? ਚਲੋ ਚੱਲੀਏ, ਭੈੜੀ ਲੱਗਦੀ ਹੈ ਮੈਨੂੰ ਤਾਂ।
ਜਨਾਬ ਛੱਡੋ ਪਰਾਂ, ਆਪਣੀ ਕਿਹੜਾ ਬਾਂਹ ਟੁੱਟੀ, ਕਿਉਂ ਪੰਗਾ ਲੈਤਾ?
ਇਹਨੂੰ ਇਹਨੂੰ ਐਂ ਕਹਿ, ਇਹਨੂੰ ਐਂ ਸੁਣ ਲੈ, ਆਇਆ ਆਇਆ ਜਨਾਬ, ਮੈਂ ਕਹਿਣਾ ਆਪਾਂ ਚੱਲੀਏ, ਇੰਨਾ ਕਰ ਲਾ।
ਐ ਨਹੀਂ ਪਰ ਡਾਇਲੌਗ ਤਾਂ ਬਣੇ।
ਚੱਲ ਠੀਕ ਹੈ ਫਿਰ ਬਣਾ।
ਜਨਾਬ ਆਪਾਂ ਨਹੀਂ ਬਾਵਾਂ ਤੜਾਉਣੀਆਂ, ਚਲੋ ਚੱਲੀਏ।
ਹਾਂ।
ਐਂ ਕਹਿ ਲਾ, ਕੁਛ ਤਾਂ ਕਹਿ ਲਾ ਬਾਈ। ਜੇ ਕੋਈ ਇਹੋ ਜਿਹੇ ਲੱਛਣ ਕਰੂਗਾ, ਬਾਂਹ ਤਾਂ ਤੁਹਾਡੀ ਵੀ ਟੁੱਟੀ ਲਓ।
ਹਾਂ, ਉੱਥੋਂ ਲੈਣੇ ਆ ਕਿ ਬਈ ਤੁਹਾਡੀਆਂ ਵੀ ਟੁੱਟਣਗੀਆਂ। ਕੱਢੀਏ।
ਜਨਾਬ, ਜੇ ਇਹੋ ਜਿਹੇ ਲੱਛਣ ਤੁਸੀਂ ਕਰੋਗੇ, ਤੁਸੀਂ ਕਿਹੜਾ ਬਖਸ਼ੇ ਜਾਓਗੇ? ਤੁਹਾਡੀ ਜਨਾਨੀ ਤੁਹਾਡੀਆਂ ਵੀ ਤਾਂ ਬਾਹਾਂ ਤੋੜੂਗੀ ਫਿਰ। ਸੌਰੀ, ਫੰਬਲ ਆ ਗਿਆ ਦੁਬਾਰਾ।
ਚਲੋ ਚਲੋ। ਇਹ ਜਦੋਂ ਤੂੰ ਆ ਕੇ ਬੋਲ, ਕੀ ਬੋਲੇਗਾ, ਕੁਝ ਬੋਲੇਗਾ? ਮੈਂ ਕਹੂੰ ਹਾਂ, ਸਾਡੇ ਬੋਲਦੇ ਬੋਲਦੇ ਆ ਜੀ ਚੰਗਾ। ਮੈਂ ਕਹੂੰ ਲੈ ਬਣ ਗਈ ਗੱਲ। ਖਾ ਲਈ ਕਿ ਮੈਨੂੰ ਕਿ ਮੈਨੂੰ ਤਾਂ ਲੱਗਦਾ ਕਿ ਲੱਗ ਗਿਆ ਤੜਕਾ, ਮੈਂ ਮੈਨੂੰ ਤਾਂ ਲੱਗਿਆ ਲੱਗ ਗਿਆ ਤੜਕਾ। ਮੈਂ ਕਿਵੇਂ ਕਹਿੰਦਾ ਉਹ ਆਉਂਦਾ। ਹਾਂ।
ਐ ਇਹਨੂੰ ਆਪ ਜਨਾਬ, ਆਪਾਂ ਨੂੰ ਨਸੀਬ ਨਹੀਂ ਹੈਗੀ ਗਰਮ ਗਰਮ ਰੋਟੀ, ਉਹ ਹੁੰਦਾ ਤੜਕਿਆ ਹੋਇਆ ਸਾਗ।
ਹਾਂ। ਉਹ ਮਿਕਸ, ਉਹ ਉਹ ਸੁਣੀ ਗੱਲ ਕਾ ਉਹ ਆਉਂਦਾ ਮਿਕਸ ਵੈਜ, ਮਿਕਸ ਵੈਜ ਕਰਦੇ।
ਹਾਂ।
ਇੱਕ ਹੈਗਾ ਮਾਈਕ ਸਾਡੇ ਕੋਲ।
ਉਹਨੂੰ ਦੇ।
ਨਹੀਂ ਕਹਿੰਦਾ ਓਏ, ਕਹਿੰਦਾ ਕਹਿੰਦਾ ਜਨਾਬ ਲੈ ਰੋਟੀ ਤਾਂ ਆਪਣੀ ਇੱਥੇ।
ਮੇਰੇ ਕਨੀ ਝਾਕੀ ਚਲੇ।
ਸੁਣੀ ਸੁਣੀ, ਰਾਜੂ ਰਾਜੂ ਓਏ ਮੇਰੀ ਗੱਲ ਸੁਣ ਪੂਰੀ। ਕਿਆ ਕਿਹਾ ਜਨਾਬ, ਮੈਂ ਮੈਨੂੰ ਲੱਗਦਾ ਰੋਟੀ ਇੱਥੇ ਹੀ ਖਾਧੀ ਜਾਊ ਕਿਵੇਂ? ਉਹ ਉਹ ਮਿਕਸ ਵੈਜ ਤੁਰਿਆ ਆਉਂਦਾ, ਮਿਕਸ ਵੈਜ ਕਹੀ।
ਹਾਂ।
ਬੜਾ ਚਿੱਟੇ ਨਾ ਚੱਲ ਆ ਨਾ ਦਿਖਾ ਬੜਾ ਟੁੱਟ ਫੁੱਟ ਜੀ।
ਲੈ ਪੂਰੀ।
ਹਾਂਜੀ ਜਨਾਬ।
ਕੱਟ, ਬਾਅਦ ਚੈੱਕ ਕਰਨਾ ਬਾਅਦ ਚ ਨਾ।
Ready ready, action.
ਲੈ ਪੂਰੀ।
ਹਾਂਜੀ ਜਨਾਬ।
ਅੱਜ ਦਿਨ ਲੰਘ ਗਿਆ ਸੌਖਾ।
ਹਾਂਜੀ।
ਸ਼ੁਕਰ ਹੈ ਨਾ ਕੋਈ ਕੰਪਲੇਂਟ ਆਈ ਹੈ, ਨਾ ਕਿਤੇ ਕੋਈ ਰੌਲਾ ਪਿਆ।
ਕੱਟ ਬਾਈ, ਇੱਥੇ ਡਾਇਲੋਗ ਬੋਲ।
ਓਕੇ ਚਲ।
ਉਧਰੋਂ ਫੇਰ ਫੇਰ ਫਰੇਮ ਬਣੂਗਾ।
ਹਾਂ ਸਹੀ ਹੈ। ਫਿਰ ਐਂ ਕਰ, ਇਹਨੂੰ ਇੱਧਰ ਰੱਖ ਮੈਨੂੰ ਫਿਰ ਮੈਂ
ਕੱਟੀ ਓਏ, ਲਾਈਟ ਕੱਟੀ, ਚਾਨਣ ਕੱਟੀ।
ਲੈ ਤਾਂ ਇੱਧਰ ਆ, ਫਿਰ ਮੈਨੂੰ ਦੱਸੀ। ਕਿਆ ਕਿਹਾ ਜਨਾਬ, ਮਿਕਸ ਵੈਜ ਤਾਂ ਹੋਊ ਤੁਰਿਆ ਆਉਂਦਾ।
ਹਾਂ, ਚੱਲਣ ਦੇ।
ਸੁੱਖਾ ਹੈ।
ਕੱਟ ਤੇ ਆਪਣਾ ਮੈਂ
ਠੀਕ ਸੀ।
ਮੈਂ ਕਿਹਦੇ ਕੋਲ ਆ?
ਮੇਰੇ ਲੱਗਿਆ ਹੋਇਆ ਮਾਈਕ।
ਫਰੇਮ ਬਣਾ ਲਿਓ ਇੱਧਰ ਨੂੰ ਇੱਧਰ।
ਫਿਰ ਇਹਦਾ ਸਾਰਿਆਂ ਦੀ ਆਵਾਜ਼ ਆਊ ਇੱਥੇ।
ਚੱਲ ਠੀਕ ਆ।
ਬੋਲਣਾ ਉੱਚੀ ਆ।
ਇੱਥੇ ਹੀ ਬੋਲੇਗਾ ਹੁਣ, ਇੱਥੇ ਆ ਕੇ ਬੋਲੇਗਾ।
ਦੁਬਾਰੇ ਬੋਲ ਬਾਈ।
ਉਹ ਕਿਵੇਂ ਸਾਰੇ ਹੀ ਪਿੰਡ ਤੁਰਿਆ ਆਉਂਦਾ ਹੈ? ਸੁੱਖ ਹੈ।
ਇੱਕ ਸੈਕਿੰਡ।
ਚੱਲ।
ਐਕਸ਼ਨ।
ਹਾਂ ਮੈਂਬਰਾ।
ਉਹ ਮੈਂਬਰਾ ਤੂੰ ਅੱਗੇ ਆ ਓਏ, ਪਿੰਡ ਦਾ ਤੂੰ ਮੋਤਬਾਰ ਬੰਦਾ, ਤੂੰ ਪਿੱਛੇ ਖੜਾ, ਇਹਨਾਂ ਨੂੰ ਮੂਹਰੇ ਕਰ ਰੱਖਿਆ।
ਉਹ ਜਨਾਬ, ਮੌਤਬਾਰ ਤਾਂ ਮੇਰੇ ਮੂਹਰੇ ਸੀ ਸਾਰੇ।
ਅੱਛਾ ਤੂੰ ਦੱਸ ਕੀ ਗੱਲ ਹੋਈ ਹੈ?
ਉਹ ਮੈਂ ਕਹਿੰਦਾ ਸੀ ਮੈਨੂੰ ਤਾਂ ਤੁਸੀਂ ਨਾ ਹੀ ਬੁਲਾਓ, ਨਾ ਹੀ ਮੈਂ ਕੁਝ ਦੱਸਾਂ। ਆ ਪੀੜਤ ਤੁਹਾਡੇ। ਹਾਂਜੀ।
ਥੋੜਾ ਦੁਬਾਰੇ ਕਰ। ਇਹ ਇੱਥੇ ਰੱਖ।
ਮੈਨੂੰ ਤੁਸੀਂ ਨਾ ਹੀ ਬੁਲਾਓ।
ਇੱਥੇ ਰਹਿ ਮੱਲ, ਇੱਥੇ ਨਾ।
ਜੇ ਅਸੀਂ ਕੈਮਰਾ ਆਇਆ ਲਿਆ ਇਹਨੇ ਤੂੰ ਨਹੀਂ ਆਇਆ ਜਾਈ ਜਾਂਦਾ, ਤੇਰਾ ਫੇਸ ਨਹੀਂ ਆ ਰਿਹਾ।
ਇੱਥੇ ਰਹਿ ਮੱਲ ਬਸ, ਤੂੰ ਇੱਥੋਂ ਇੱਥੇ ਨਹੀਂ ਜਾਣਾ।
ਦੱਸੇਗਾ ਤਾਂ ਹੋਰ ਕਹੂ ਕੌਣ?
ਕੱਟ ਉਰੇ ਆ।
ਨਾ।
ਐਕਸ਼ਨ।
ਜਨਾਬ, ਨਾ ਮੈਨੂੰ ਪੁੱਛੋ, ਨਾ ਮੈਂ ਕੁਝ ਦੱਸਾਂ।
ਅੱਛਾ, ਦੱਸ।
ਕਰੀ ਇਸ ਮਸਲੇ ਤੇ ਐਕਸ਼ਨ।
ਜਨਾਬ, ਨਾ ਮੈਨੂੰ ਕੁਝ ਪੁੱਛੋ।
ਮੈਂ ਇਸ ਮਸਲੇ ਤੇ
ਜਨਾਬ, ਇਸ ਮਸਲੇ ਤੇ ਨਾ ਮੈਨੂੰ ਕੁਝ ਪੁੱਛੋ, ਨਾ ਹੀ ਮੈਂ ਦੱਸਾਂ।
ਓਵਰਲੈਪ ਹੋ ਗਈ, ਦੁਬਾਰੇ ਬੋਲਦੇ ਹਾਂ।
ਇੱਕ ਵਾਰੀ ਹੋਰ ਕਰ ਦੇ।
ਸਬਜ਼ੀਆਂ ਯਾਦ ਕਰ ਲੈਂਦੀ ਹੈ।
Ready, action.
ਨਾ ਜਨਾਬ, ਮਾੜਾ ਮੈਂਬਰ ਵੱਜੂ।
ਨਾ ਹੁਣ ਤੂੰ ਵੀ ਨਹੀਂ ਕੁਝ ਦੱਸਦਾ।
ਨਾ ਜੀ।
ਕੋਈ ਮਜਬੂਰ ਆ ਜੀ, ਐਂ ਕਹਿ ਚੱਲ। ਹਾਂ, ਹੁਣ ਤੂੰ ਵੀ ਨਹੀਂ ਕੁਝ ਦੱਸਦਾ।
ਨਾ ਜਨਾਬ, ਮਾੜਾ ਮੈਂਬਰ ਵੱਜੂ।
ਤੂੰ ਵੀ ਚੱਲ ਪਿੱਛੇ, ਉਹੀ ਕੱਟ ਕਰੀ ਫਿਰਦੇ ਆ। ਹਾਂ ਭਈ ਕੁੜੀਓ, ਤੁਸੀਂ ਦੱਸੋ ਕੀ ਮੁੱਦਾ ਹੈ?
ਜਨਾਬ, ਦੱਸੀਏ ਕੀ ਜੀ, ਮੇਰੀ ਤਾਂ ਬਾਂਹ ਤੋੜਤੀ।
ਇੱਥੋਂ ਤੋਂ ਬਾਅਦ ਚੱਲ ਬਾ ਠੀਕ ਹੈ। ਲੈ ਹੁਣ ਇੱਥੇ ਇੱਥੇ ਖੜਾ ਹੀ ਕਰਨਾ ਸਾਰਾ ਕੁਝ। ਮੈਂਬਰਾ, ਮਾੜਾ ਇੱਧਰ ਹੋ ਜਾ, ਇਹ ਇੱਥੇ।
ਐਂਡ ਤੇ ਨਾ ਕਪੜਾ ਪਾਇਓ।
ਤੁਸੀਂ ਥੋੜਾ ਪਿੱਛੇ ਰਹੋ, ਮੈਂ ਕਹੂੰ ਭਾਈ ਤੁਸੀਂ ਅੱਗੇ ਆ ਜਾਓ, ਤੁਸੀਂ ਦੱਸੋ। ਇੱਕ ਇੱਕ ਕਦਮ ਪਿੱਛੇ, ਇੱਕ ਕਦਮ ਪਿੱਛੇ।
ਤੂੰ ਮੂਹਰੇ ਬਾਪੂ
ਮੈਂ ਕਹਿੰਦਾ ਤੁਸੀਂ ਦੱਸੋ ਭਾਈ, ਉਦੋਂ ਅੱਗੇ ਆ ਜਾਓ। ਚਲੋ।
ਬਾਈ ਜੇ ਕੋਈ ਓਲੇ ਆਉਂਦਾ ਹੋਇਆ ਨਾ ਦੇ ਦਵਾ, ਮੈਂ ਥੱਲੋਂ ਦੀ ਆ ਕੇ ਕਰੂੰਗਾ।
ਕਿੱਥੋਂ ਦੀ? ਕਿੰਨਾ ਕੁ ਥੱਲੋਂ ਦੀ, ਉਹੀ ਪੁੱਛਦੇ ਆ, ਉਹਨਾਂ ਨਾਲ ਡਰਾ ਦੀ। ਹਾਂ, ਚਲੋ।
ਜੀ।
ਤੂੰ ਵੀ ਮੋਟਰ ਤੇ ਜਾਂਦੀ ਸੀ?
ਹਾਂਜੀ।
ਖੜ ਜਾ।
ਖੜੇ ਖੜੇ ਖੜੇ, ਉਧਰੋਂ ਲਾ।
ਇਹ ਕਹਿੰਦਾ ਜਨਾਬ, ਮੈਂ ਆਪੇ ਇਸ਼ਾਰਾ ਕਰਕੇ।
ਤੂੰ ਵੀ ਮੋਟਰ ਤੇ ਜਾਂਦੀ ਹੈ ਜਾਂ ਨਹੀਂ?
ਨਾ, ਤੇਰੇ ਨਾਲ ਕੀ ਮੁੱਦਾ? ਉੱਥੋਂ ਚੱਕਦੇ, ਤੇਰੇ ਨਾਲ ਕੀ ਮੁੱਦਾ? ਆਹੀ ਹੈ ਜੀ।
ਤੂੰ ਕੀ ਲੈਣ ਜਾਂਦੀ ਸੀ?
ਇੱਕ ਮਿੰਟ, ਇੱਕ ਲਾਈਨ ਬੋਲ।
ਬਾਈ ਪਤਾ ਕੀ ਆ, ਇਧਰੋਂ
ਹੋ ਗਿਆ, ਹੋ- ਚੱਲ ਠੀਕ ਹੈ, ਓਕੇ।
ਕਿ ਤੂੰ ਕੀ ਲੈਣ ਜਾਂਦੀ ਸੀ, ਇਹ ਇਹ ਕਹੂਗੀ ਸਾਗ। ਹਾਂ। ਤੇ ਇਹ ਵੇ ਇੱਥੋਂ ਤੇਰਾ ਮੋਢਾ ਮਾਰੂ ਇੱਥੋਂ ਐਵੇਂ ਕਿਆ ਜਨਾਬ, ਲੱਗਦਾ ਚੰਗਾ ਖਾਦਾ ਸਿਆਲ ਚ।
ਮੈਂ ਕਰ ਲੈਂਦੀ ਹਾਂ ਸਬਜ਼ੀ, ਤੁਸੀਂ ਆ ਗਏ।
ਹਾਂ, ਠੀਕ ਹੈ।
ਐ ਬੜਾ ਪਤਾ ਵੀ ਨਾ ਲੱਗੇ ਇਹਨਾਂ ਨੂੰ।
ਕਹਿੰਦਾ ਬੋਲ ਨਹੀਂ ਕਾ ਜਨਾਬ।
ਚੱਲ ਚੱਲ ਚੱਲ।
ਚਲੋ।
ਰੈਡੀ।
ਐਕਸ਼ਨ।
ਨਾ ਤੂੰ ਕੀ ਲੈਣ ਜਾਂਦੀ ਸੀ ਭਾਈ ਮੋਟਰ ਤੇ?
ਸਾਗ।
ਜਨਾਬ, ਮੈਨੂੰ ਲੱਗਦਾ ਚੰਗਾ ਖਾਦਾ।
ਉੱਚੀ ਬੋਲ।
ਸੌਰੀ ਜਨਾਬ।
ਉਹ ਖੜ ਜਾ ਕਸਮ, ਐਡਾ ਦਿੱਤਾ ਨਾ।
ਇਹਦਾ ਮਤਲਬ ਇਹ ਹੁੰਦਾ ਆ, ਦੇਖ ਇੱਥੋਂ ਦੇਖ, ਜਨਾਬ ਮੈਨੂੰ ਲੱਗਦਾ ਸਾਗ ਇਹਨੇ ਵੀ ਚੰਗਾ
ਸ਼ੁਰੂ ਤੋਂ ਲੈਂਦੇ ਆ, ਰੋਲਿੰਗ ਹੈ, ਚੱਲੀ ਜਾਂਦਾ, ਕੰਟੀਨਿਊ ਹੈ।
Ready, action.
ਨਾ ਤੂੰ ਕੀ ਲੈਣ ਜਾਂਦੀ ਸੀ ਭਾਈ ਮੋਟਰ ਤੇ?
ਸਾਗ।
ਜਨਾਬ, ਮੈਨੂੰ ਲੱਗਦਾ ਚੰਗਾ ਖਾਦਾ ਸਾਗ ਨੇ ਸਰਦੀਆਂ 'ਚ।
ਇਹ ਉਹ ਤਾਂ ਮੈਂ
ਸਰਦੀਆਂ 'ਚ।
ਇਕੱਠਾ ਇਕੱਠਾ ਸਿਆਲ ਚ।
ਸਿਆਲ
ਸਿਆਲੋ ਸਿਆਲ ਐ ਇੱਥੋਂ ਕਹਿ।
ਸਿਆਲੋ ਸਿਆਲ।
ਇੱਥੋਂ ਕਹਿ, ਜਨਾਬ ਮੈਨੂੰ ਲੱਗਦਾ ਸਿਆਲ ਸਿਆਲ ਚੰਗਾ ਖਾਦਾ ਸਾਗ।
ਮੋਢਾ ਤਾਂ ਮਾਰ।
ਸਾਲਾ ਮੈਂ ਕਹੂੰ ਮੈਂ ਕਹੂੰ ਗੰਦਲ ਜਿੱਡਾ ਸਰਪੰਚ ਆ, ਸਬਜ਼ੀਆਂ ਆ ਗਈਆਂ ਨੂੰ ਖਵਾ ਗਿਆ ਓਏ ਚੱਲ।
ਐਕਸ਼ਨ।
ਨਾ ਤੂੰ ਕੀ ਕਰਨ ਜਾਂਦੀ ਸੀ?
ਕਿ ਸਾਨੂੰ ਦੱਸ।
ਚੱਲ ਕਰ ਕਰ ਦੁਬਾਰੇ। ਹਾਂ।
ਐਕਸ਼ਨ।
ਨਾ ਭਾਈ, ਤੂੰ ਕੀ ਲੈਣ ਜਾਂਦੀ ਸੀ ਮੋਟਰ ਤੇ?
ਸਾਗ।
ਜਨਾਬ, ਮੈਨੂੰ ਲੱਗਦਾ ਚੰਗਾ ਖਾਦਾ ਇਹਨੇ ਸਾਗ ਸਿਆਲੋਂ ਸਿਆਲ। ਸਰਦੀਆਂ ਚ ਉਹ ਲੈ, ਸਰਦੀਆਂ ਦਾ ਕਹੀ।
ਸਹੀ ਸੀਗਾ।
ਸਹੀ ਸੀ, ਤੂੰ ਕਾਹਤੋਂ ਹੱਸਿਆ?
ਮੇਰੀ ਗੱਲ ਓਏ ਪਿੱਛੇ ਬੋਲਿਆ।
ਚੱਲ ਚੱਲ ਚੱਲ।
ਨਹੀਂ ਯਾਰ, ਕਰਨਾ ਕੀ ਆ? ਅ, ਮੈਂ ਕਹੂੰਗੀ।
ਹੁਣ ਹੁਣ ਐ ਕਰੋ।
ਖੜ ਜਾ, ਪੂਰੀ ਗੱਲ ਹੁਣ ਮੈਂ ਕਿੱਥੋਂ ਕਿੱਥੋਂ ਚੱਲੀਏ?
Action। ਕਿਆ ਚੰਗਾ ਖਾਦਾ।
ਹਾਂ, ਚੱਲ।
ਜਨਾਬ, ਚੰਗਾ ਖਾਦਾ ਇਹਨੇ।
ਉਹ ਮੈਨੂੰ ਐ ਸਮਝ ਨਹੀਂ ਆਉਂਦੀ, ਗੰਦਲ ਜਿੱਡਾ ਉਹ ਆਪ ਹੈ।
ਹਾਂਜੀ।
ਸਬਜ਼ੀ ਮੈਨੂੰ ਲੱਗਦਾ ਸਾਰੇ ਪਿੰਡ ਨੂੰ ਹੀ ਖਵਾਈ ਜਾਂਦਾ।
ਮੈਨੂੰ ਆਪ ਲੱਗਦਾ ਜਨਾਬ।
ਅੱਛਾ, ਤੂੰ ਵੀ ਸਾਗ ਲੈਣ ਜਾਂਦੀ ਸੀ ਭਾਈ ਕੱਲੀ?
ਹਾਂਜੀ।
ਤੇ ਸਾਗ ਤੈਨੂੰ ਉਹ ਬਣਾ ਕੇ ਦਿੰਦਾ ਸੀ ਕੱਲਾ?
ਹਾਂਜੀ, ਤੋੜ ਕੇ ਕੱਲਾ।
ਰਮਣ ਲੰਮਾ ਬੜਾ ਜਾਈ ਜਾਂਦਾ ਬਈ।
ਹਾਂ ਠੀਕ ਹੈ, ਚਲੋ ਓਕੇ।
ਕੱਟ ਕਰ।
ਹਾਂ, ਇੱਥੋਂ ਕੀ ਕਰਾਂ ਬੋਲ?
Action, ਦੁਬਾਰੇ।
ਕੀ ਕਰਾਂ ਇੱਥੋਂ ਬੋਲ?
ਅੱਛਾ, ਮੇਰੇ ਐ ਕਰੋ।
ਓਕੇ, ਉਹ ਪਹਿਲਾਂ ਗੱਲ ਹੋ ਗਈ, ਸਾਗ ਲੈਣ ਜਾਂਦੀ ਸੀ, ਉਹ ਹੋ ਗਈ। ਹਾਂ ਚਲੋ।
ਐਕਸ਼ਨ।
ਉਹ ਮੈਨੂੰ ਐ ਸਮਝ ਨਹੀਂ ਆਉਂਦੀ, ਗੰਦਲ ਜਿੱਡਾ ਤਾਂ ਉਹ ਆਪ ਹੈ, ਸਾਗ ਸਬਜ਼ੀਆਂ ਮੱਲਾ ਸਾਰੇ ਪਿੰਡ ਨੂੰ ਹੀ ਖਵਾਈ ਜਾਂਦਾ।
ਮੈਨੂੰ ਵੀ ਇਹੀ ਲੱਗਦਾ ਜਨਾਬ।
ਉਹ ਚੱਲ ਪੂਰੀ।
ਹਾਂਜੀ।
ਇਹਨਾਂ ਦੀ ਕੰਪਲੇਂਟ ਲਿਖ।
ਹਾਂਜੀ।
ਭਾਈ ਸਾਰਾ ਕੁਝ, ਕਿੰਨੇ ਵਜੇ ਤੁਸੀਂ ਗਈਆਂ, ਕਿੰਨੇ ਵਜੇ ਆਈਆਂ, ਕਿਹੜੀ ਕਿਹੜੀ ਸਬਜ਼ੀ ਤੋੜੀ, ਕਿੰਨਾ ਕਿੰਨਾ ਸਾਗ ਲਿਆਂਦਾ ਤੇ ਕਿੰਨੇ ਵਾਰੀ ਗਈਆਂ।
ਹਾਂਜੀ। ਠੀਕ ਹੈ।
ਪੂਰੀ।
ਹਾਂਜੀ।
ਸਾਰੀ ਕੰਪਲੇਂਟ ਲਿਖਣੀ ਹੈ ਇਹਨਾਂ ਦੀ, ਕੱਲੀ ਕੱਲੀ ਡਿਟੇਲ ਲਿਖਣੀ ਹੈ, ਕੋਈ ਚੀਜ਼ ਰਹਿ ਨਾ ਜਾਵੇ।
ਠੀਕ ਹੈ ਜਨਾਬ।
ਕੱਟ ਬਈ, ਡੈਰੀ ਫੜਾ ਜਾਂ ਤਾਂ ਫੜ।
ਹਾਂ, ਮੈਂ ਫੜਦੀ ਸੀ।
ਇਹ ਡਾਇਰੀ ਮੇਰੀ ਪਰਸਨਲ ਹੈ, ਐਫ ਫਾਈਲ ਫਾਈਲ ਅੰਦਰ ਹੈ।
ਵੀ ਕਿੱਥੇ ਹੈਗੀ?
ਫਾਈਲ ਚ ਹੋਊ ਤਾਂ ਕਹਿ ਹਾਂ ਜੀ ਆਓ, ਕਹਿ ਆਓ ਚੱਲੀਏ।
ਬਈ ਪਤਾ ਕੀ ਆ, ਸੀਨ ਤਾਂ ਆਇਆ ਹੁਣ।
ਸੀ ਨਾ।
ਖੜ ਜਾ, ਖੜ ਜਾ।
ਨਾ ਖੜ ਪਾ, ਮੈਂ ਉੱਥੇ ਜਾਈ, ਉਹ ਤਾਂ ਮੈਂ ਉਹਨੂੰ ਕਹਿੰਦਾ ਸੀ ਮਾਮੇ ਮੈਂਬਰ ਨੂੰ।
ਮੂਰੇ ਆਉਂਗਾ। Ready, action.
Action.
ਜਨਾਬ, ਅਸੀਂ ਨਹੀਂ ਕੋਈ
ਪੁੱਠੇ ਪਾਸੇ ਦੀ ਹੈਗਾ।
ਪਹਿਲਾਂ ਜਿੱਥੇ ਪਹਿਲਾਂ ਆਇਆ ਸੀ।
ਇੱਧਰਲੇ ਪਾਸੇ ਤੂੰ ਇੱਥੇ ਖੜ ਕੇ ਉਰੇ ਖੜੇ ਆ ਇੱਥੇ।
ਨਹੀਂ ਯਾਰ,
ਉਹ ਨਾ ਇੱਧਰਲੇ ਪਾਸੇ ਆ।
ਠੀਕ ਹੈ, ਠੀਕ ਹੈ।
ਏ, ਓਏ ਉਹ ਪਿੰਡ ਵਾਲਿਓ, ਸੁਣ ਲਓ ਗੱਲ, ਪੇਂਡੂ ਬੰਦਿਓ, ਲਿਖਾਉਣ ਤੁਸੀਂ ਕੰਪਲੇਂਟ ਆਇਓ, ਆਪ ਚ ਤੁਹਾਡੀ ਸਹਿਮਤੀ ਨਹੀਂ ਬਣਦੀ। ਓਏ ਮੱਛੀ ਮਾਰਕੀਟ ਨਹੀਂ ਹੈਗੀ ਇਹ, ਲਿਖਾਉਣੀ ਆ ਕਿ ਨਹੀਂ ਦੱਸੋ?
ਲਿਖਾਉਣੀ ਨਹੀਂ ਜੀ, ਲਿਖਾਉਣੀ।
ਜਨਾਬ, ਇਹਨਾਂ ਵੀ ਕਹੀ ਜਾਂਦਾ ਯਾਰ, ਦੇਖੋ ਵਿਚਾਰੀ ਦੀ ਬਾਹ ਤੋੜੀ ਪਈ ਆ ਤਿੰਨ ਥਾਂ, ਤੁਸੀਂ ਲਿਖੋ ਰਿਪੋਰਟ ਜੀ।
ਓਏ ਓਏ ਤੇਰੀ ਇਹ ਕੀ ਲੱਗਦੀ ਆ ਓਏ?
ਉਹ ਮੇਰੀ ਤਾਂ ਭਰਜਾਈ ਲੱਗਦੀ ਹੈ ਜੀ ਇਹ।
ਸਕੀ?
ਨਹੀਂ ਨਹੀਂ, ਸਕੀ ਨਹੀਂ ਜੀ, ਪਿੰਡ ਚ।
ਓਏ ਤੂੰ ਰਹਿਣ ਦੇ, ਰਹਿਣ ਦੇ, ਤੂੰ ਚੁੱਪ ਕਰ ਜਾ, ਚੁੱਪ ਕਰ ਜਾ ਤੂੰ ਤੂੰ ਸੱਦੀ ਨਾ ਬੁਲਾਈ, ਮੈਂ ਲਾਲੀ ਦਿੱਤਾ ਹੀ ਫਲਾਨਾ ਢੌਂਕਾ, ਫਿਰ ਕੀ ਕਰੀਏ ਦੱਸੋ ਤਾਂ ਸਹੀ।
ਬਹੁਤ ਲੰਬਾ ਲੈ ਗਿਆ, ਇੱਕ ਮਿੰਟ।
ਉਹ ਉਹ ਨਹੀਂ।
ਬਈ ਇਹਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ।
ਕਹਿੰਦੇ ਰਹੇ ਹੋਰ।
ਆਈ ਹੋ।
ਇੱਥੇ ਹੁਣ ਇਹ ਨਹੀਂ ਪੁੱਛਣਾ ਵੀ ਤੇਰੀ ਕੀ ਲੱਗਦੀ ਹੈ, ਕੌਣ ਲੱਗਦੀ ਹੈ।
ਮੈਂ ਕੋ ਤੂੰ ਚੁੱਪ ਕਰ।
ਹਾਂ, ਇੱਥੇ ਇੱਥੇ ਬਾਈ ਕੇ ਲਿਖਾਉਣੀ ਨਹੀਂ ਇਹ ਦੁਆ ਇਹਨੂੰ ਕਹ, ਉਹ ਤੂੰ ਚੁੱਪ ਕਰ ਯਾਰ, ਫਿਰ ਤੂੰ ਸ਼ਿੰਦਰੇ ਕਿਉਂ ਜਲੂਸ
ਹਾਂ।
ਹਾਂ, ਇਹਨੂੰ ਬੋਲਣ ਦਾ ਬੋਲਣ ਦਾ ਮੌਕਾ ਨਹੀਂ ਦੇ ਰਹੇ।
ਉਹੀ ਤਾਂ ਮੈਨੂੰ ਬੋਲਣ ਤਾਂ ਮੈਂ ਦੋ ਵਾਰੀ ਓਵਰਲੈਪ ਵੀ ਕੀਤਾ।
ਅੱਛਾ, ਉਸ ਤੋਂ ਬਾਅਦ ਕੀ ਹੋਊ?
ਉਹ ਦੁਆ
ਬੋਲਣ ਹੀ ਨਹੀਂ ਦਿੱਤਾ ਉਹਨੂੰ, ਉਹ ਬੋਲਣ ਲੱਗ ਗਏ।
ਫਿਰ ਮੈਂ ਤਾਂ ਛੱਡੇ ਸੀ।
ਚੱਲ ਮੇਰੀ ਗੱਲ ਤਾਂ ਸੁਣਾ, ਇਦੋਂ ਬਾਅਦ ਤੂੰ ਕਹੀ ਓਏ ਅ, ਮੈਂਬਰਾ ਸਮਝਾਣਾ ਯਾਰ ਇਹਨੂੰ।
ਫਿਰ ਕਹ ਚੱਲ ਚੱਲੀਏ। ਹਾਂ, ਇਹਨਾਂ ਨੂੰ ਲੈ ਜੀ ਵਾਪਸ, ਲੈ ਜੀ ਵਾਪਸ।
ਜਦੋਂ ਇਹ ਮੈਨੂੰ ਬੋਲ ਪਿਆ ਨਾ, ਉਸ ਤੋਂ ਬਾਅਦ ਤੁਸੀਂ ਬੋਲਿਓ।
ਕੀ ਬੋਲਾਂ ਮੈਂ?
ਲਿਖਾਉਣੀ ਆ।
ਆਹੀ ਜੋ ਕੁਝ ਬੋਲਿਆ ਸੀ।
ਕੀ ਬੋਲਾਂ ਮੈਂ, ਕੀ ਬੋਲਾਂ?
ਤੁਸੀਂ ਲਿਖਾ ਲਓ, ਮੈਂ ਨਹੀਂ ਲਿਖਾਉਂਦਾ।
ਮੈਂ ਤਾਂ ਕੁਝ ਨਹੀਂ ਬੋਲਣਾ, ਇਹ ਆਈ ਮੁੜ ਜਾਣਗੇ।
ਅਜੇ ਨਹੀਂ, ਤੋਂ ਬਾਅਦ ਜਦੋਂ ਇਹਨਾਂ ਨੇ ਕਹਿਤਾ।
ਤੁਸੀਂ ਲਿਖਾ ਲਓ, ਮੈਂ ਨਹੀਂ
ਕਹਿੰਦਾ ਜਲੂਸ ਤਾਂ ਉਦੋਂ ਹੀ ਨਿਕਲ ਗਿਆ ਸੀ ਜਦੋਂ ਮੋਟਰ ਤੇ ਗਈ ਆ, ਫੇਰ ਤੂੰ ਬੋਲੀ ਉਹ ਯਾਰ ਲਿਖਾਉਣੀ ਆ ਕਿ ਨਹੀਂ ਰਿਪੋਰਟ, ਬਸ ਉਸ ਤੋਂ ਬਾਅਦ ਗੱਲ ਜਮੀ।
ਹਾਂ, ਬੋਲਣ ਦੇ ਇੱਕ ਦੂਜੇ ਦੇ ਡਾਇਲੋਗ।
ਦੁਬਾਰੇ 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 ਕਰਦੇ ਆ, ਠੀਕ ਹੈ, ਦੁਬਾਰੇ ਕਰਦੇ ਆ।
ਬਾਹਰ ਓਵਰਲੈਪ ਕਰਿਓ ਤੁਸੀਂ।
ਠੀਕ ਹੈ। ਉਹ ਯਾਰ ਸਹੀ ਸੀ, ਬਸ ਥੋੜਾ ਡਾਇਲੌਗ ਦੁਬਾਰਾ ਹੋ ਗਿਆ ਇੱਕ।
ਚਲੋ ਚਲੋ ਰਾਜੂ।
ਬਾਕੀ ਸਾਰਾ ਕੁਝ ਸਹੀ ਸੀ।
ਚਲੋ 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 ਰਾਜੂ।
ਅ, ਫਿਰ ਤੂੰ ਬੋਲਣਾ ਹਨਾ ਅਹ ਇਹ ਕਹੂ ਤੂੰ ਮੈਂ
ਓਏ ਤੁਸੀਂ ਘਰੇ ਰਹਿ ਕਰਕੇ ਆਉਣਾ ਸੀ।
ਨਾ ਉਹ ਤਾਂ ਹੋ ਗਿਆ ਦੂਆ ਦੇ ਕਹਿਣਾ ਮੈਂ ਭਰਾ ਯਾਰ ਤੂੰ ਜਦੋਂ ਇਹਨੂੰ ਕਹੀ ਜਾਂਦਾ ਵੀ ਉਹ ਲਿਖਾਉਣੀਆਂ ਲਿਖਾਉਣੀਆਂ ਐ, ਮੈਂ ਭਰਾ ਸਮਝਾ ਯਾਰ ਬਾਪੂ ਨੂੰ ਨਾ। ਇਹ ਬਾਈ ਮੈਂ ਕੀ ਸਮਝਾਵਾਂ, ਬਾਪੂ ਸਿੰਦਰ ਦਾ ਯਾਰ, ਫਿਰ ਤੂੰ ਸਿੰਦਰ ਨੂੰ ਕਹੇਗਾ ਇਹ ਚੀਜ਼ਾਂ ਕਰਕੇ। ਫਿਰ ਇਹ ਉਹ ਭਾਈ ਮੇਰੀ ਗੱਲ ਸੁਣੋ, ਜੇ ਤਾਂ ਲਿਖਾਉਣੀ ਆ ਤਾਂ ਰਿਪੋਰਟ ਲਿਖਾਓ, ਜੇ ਤੁਹਾਡੀ ਆਪਸ ਵਿੱਚ ਸਹਿਮਤੀ ਹੁੰਦੀ ਆ ਤਾਂ ਕਰ ਲਓ, ਸਾਨੂੰ ਕਿਉਂ ਭੁੱਖੇ ਮਾਰਿਆ।
ਲਿਖਾਉਣੇ ਲਿਖਾਉਣੇ ਜਾਓ।
ਟੱਪ ਜੋ।
ਚਲੋ ਘਰੇ।
ਬਸ ਆਹ ਚੀਜ਼ਾਂ ਕਰਕੇ ਤੇ ਚਲੋ ਜਨਾਬ ਮੈਂ ਕਹਿਣਾ ਚੱਲੀ।
ਨਹੀਂ ਨਹੀਂ, ਜਾ ਕੇ ਰਾਇ ਕਰਿਓ, ਸਵੇਰੇ ਆ ਜਾਓ, ਐਂ ਕਰਕੇ ਭੇਜ ਦਿਆਂ ਉਹਨਾਂ ਨੂੰ।
ਨਾ ਲਿਖਾਉਣੀ ਹੈ।
ਹੁਣ ਹੀ ਲਿਖਾਵਾ ਕੇ ਜਾਣਗੇ।
ਹੁਣੀ ਲਿਖਾਈ ਜਾਊਗੀ।
ਠੀਕ ਹੈ।
ਤੇ ਅਹ, ਤੁਸੀਂ ਕਹ ਉਹ ਲਿਖਾਉਣੀ ਇਹ ਦੁਆ ਤੂੰ ਮਾੜਾ ਜਿਹਾ ਰਾਏ ਕਰਕੇ
ਹਾਂ।
ਲਿਖੋ ਜੀ ਲਿਖੋ।
ਰਾਏ ਕਰਕੇ ਨਾ ਲਿਖਾ ਤੇ ਤੂੰ ਦੱਸ ਸਿੰਦਰ, ਅਹ, ਇੱਧਰ ਜਾ ਕੇ ਲਿਖਾ ਦੋ ਜੀ ਫਿਰ ਬਸ ਠੀਕ ਹੈ। ਇਹਦੇ ਬਾਅਦ
ਹਾਂ ਫਿਰ ਐਂ ਦੱਸ ਨਾ।
ਹਾਂ।
ਬਾ ਲਿਖੀ ਹਾਂ ਬਈ ਕੀ ਨਾਂ ਸਿੰਦਰ, ਇੱਥੇ ਸਿੰਦਰ ਮਿਊਜ਼ਿਕ ਚੱਲੂ ਗੱਲਾਂ। ਜੇ ਆਪਸ ਵਿੱਚ ਸੋਤਾ ਡਾਇਲੋਗ ਬੋਲਿਆਂ ਤਾਂ ਬੋਲ ਪੋ, ਜੇ ਬਣ ਗਈ ਗੱਲ ਤਾਂ ਡਾਇਲੋਗ ਲਾ ਦਾਂਗੇ, ਨਹੀਂ ਮਿਊਜ਼ਿਕ।
ਹਾਂ
ਠੀਕ ਹੈ।
ਫਿਰ ਲਾਸਟ।
ਹਾਂ ਉਹੀ ਦੱਸ ਨਾ ਵੀ ਕਿਸੇ ਨੇ ਜਾਣਾ ਤਾਂ ਨਹੀਂ ਵੀ ਸਾਰੇ ਇੱਥੇ ਹੀ ਖੜਨਾ।
ਚਲੋ ਚਲੋ ਚਲੋ, ਹੁਣ ਪਲੀਜ਼ ਜਲਦੀ ਕੱਢ ਲਓ, ਮੇਰੀ ਕੁੜੀ ਰੋਣ ਲੱਗ।
ਇਹ ਕੰਪਲੇਂਟ ਲਗਾ ਕੇ ਵਗ ਜਾਣਗੇ, ਫਿਰ ਮੈਂ ਮੈਂਬਰ ਨੂੰ ਬੁਲਾਉਂਗਾ, ਇਹ ਬਾਗੇ ਫਿਰ ਉਸ ਤੋਂ ਬਾਅਦ ਸਾਡਾ ਕੁਛ ਹੈਗਾ।
ਕੀ ਸੀ ਮੈਨੂੰ ਦੱਸੋ ਫਿਰ ਮੈਂ।
ਮਤਲਬ ਉਹਦੇ ਵਿੱਚ ਆ ਕੇ ਮੈਂ ਕਹੂੰ ਮੈਂਬਰ ਆ, ਸੱਚ ਕੀ ਹੈ, ਕੀ ਗੱਲ ਹੈ, ਕਿਵੇਂ ਸੀ ਦੱਸੀ।
ਮੈਂ ਇਹਨੂੰ ਲਾ- ਮੈਂ ਇਹਨੂੰ ਐਂ ਕਿਹਾ ਸੀ ਕਿਉਂ ਜਨਾਬ?
ਆਹੋ ਮੈਂ ਕਿਹਾ ਹਾਂ, ਉਹ ਮੈਂ ਕਹੂੰ ਫਿਰ ਕੰਪਲੇਂਟ ਤਾਂ ਲਿਖਾਈ ਗਈ ਫਿਰ।
ਫਿਰ ਲੜਕੀ ਕੇ ਨਿਕਲਿਆ ਕੁਛ।
ਇਹਦਾ ਲਿਖੀ ਜਾਊ।
ਹੁਣ ਲਿਖਾਈ ਗਈ, ਹੁਣ ਉਹ
ਹਾਂ ਹੁਣ ਤਾਂ ਲਿਖਾਈ ਗਈ ਨਾ ਫਿਰ।
ਇਹ ਨਹੀਂ ਇਹ ਨਹੀਂ ਕਹਿਣਾ।
ਉਦੋਂ ਪਹਿਲਾਂ ਇਹ ਸੀ ਨਾ, ਉਦੋਂ ਲਿਖੀ ਨਹੀਂ ਸੀ ਗਈ।
ਜੇ ਨਹੀਂ ਜੇ ਹਾਂ ਜੇ ਤਾਂ ਕਹਿਣਾ ਅੱਛਾ ਵੀ ਉਹ ਲਿਖਾਈ ਨਹੀਂ ਸੀ, ਜੇ ਤੂੰ ਕਹਿਣਾ ਆ ਕਹੀਂ ਇਹ ਕਹੂ ਉਹ ਪਿੰਡ ਦੇ ਕਹਿਣ ਚ ਬੰਦੇ ਤੇਰੇ ਯਾਰ, ਕਹਿ ਗੱਲ ਕੀ ਹੈ ਵਿੱਚੋਂ ਤੂੰ ਦੱਸ ਦੇ।
ਮੈਂ ਕਹੂੰ ਹਾਂ ਮੈਂ ਕਹੂੰ ਸੱਚ
ਸਾਡਾ ਕੇਸ ਔਖਾ ਹੋ ਜੂ।
ਹਾਂ, ਉੱਥੇ ਆਓ।
ਕਹਿ ਜਨਾਬ ਮੈਂ ਨਹੀਂ ਬੋਲਦਾ, ਬਸ ਤੁਹਾਨੂੰ ਆਪੇ ਪਤਾ ਲੱਗੂ।
ਹਾਂ ਉਹ ਉਹੀ ਗੱਲ ਆਪਣੀ ਹੋ ਜੂ।
ਉਹੀ ਸੀ।
ਕਹਿ ਕੇ ਹਾਂ
ਉਹ ਸਾਰੀ ਉਹੀ ਸੀ।
ਫਿਰ ਉਹ ਪਹਿਲਾਂ ਸੀ, ਹੁਣ ਕੰਪਲੇਂਟ ਤੋਂ ਬਾਅਦ ਆ।
ਚਲੋ ਲਾਈਟ
ਚੱਲ ਰਾਜੂ ਚੱਲ ਯਾਰ, ਲਾਈਟ ਖਤਮ ਹੋ ਉਹ ਗਈ ਓਏ।
ਚਲੋ ਕਿੱਥੋਂ ਸ਼ੁਰੂ ਕਰਦੇ ਸੀ? ਕੋਈ ਨਾ ਕੋਈ ਨਾ ਠੀਕ।
ਕੋਈ ਨਹੀਂ।
ਭੰਨਤੀ ਸੀ ਅੱਖ ਓਏ।
ਨਿਕਲ ਗਈ।
ਇਹਦੇ ਵਿੱਚੋਂ ਨਿਕਲ ਗਿਆ।
ਚਲੋ
ਚੱਲ ਬਈ ਚੱਲ ਯਾਰ।
ਉਹ ਤੋਂ ਦੁਬਾਰੇ ਉਹਦਾ ਲਾ ਉਹਦਾ
ਕੁਲਵੰਤ ਦਾ।
ਭਾਈ ਸੀਨ ਇੱਕ ਵੀ ਓਵਰਲੈਪਿੰਗ ਨਹੀਂ, ਜਿੱਥੇ ਚਾਹੀਦੀ ਉੱਥੇ ਬੋਲਣੀ ਆ।
ਐਕਸ਼ਨ।
ਜਨਾਬ ਅਸੀਂ ਕੋਈ ਰਿਪੋਰਟ ਨਹੀਂ ਲਿਖਾਉਣੀ ਜੀ।
ਉਹ ਲੈ ਕਮਾਲ ਕਰਦਾ ਯਾਰ, ਆ ਸਾਰਾ ਪਿੰਡ ਤੇਰੇ ਨਾਲ ਉਹੀ ਆ ਗਿਆ, ਰਿਪੋਰਟ ਕਿਉਂ ਨਹੀਂ ਲਿਖਾਉਣੀ?
ਕੱਟ ਕੱਟ ਕੱਟ, ਡਿੰਪਲ ਉੱਥੇ ਹੀ ਖੜ ਜੀ ਤੇਰੇ ਮੈਂ ਕਾ।
ਮੈਂ ਵੀ
ਨਹੀਂ ਜਾ ਇੱਥੋਂ ਨਹੀਂ ਹੋ ਜੂਗਾ।
ਇਹ ਐਕਸ਼ਨ।
ਜਨਾਬ ਅਸੀਂ ਕੋਈ ਰਿਪੋਰਟ ਨਹੀਂ ਲਿਖਾਉਣੀ ਜੀ।
ਲੈ ਉਹ ਕਮਾਲ ਕਰਦਾ ਯਾਰ, ਆ ਸਾਰਾ ਪਿੰਡ ਤੇਰੇ ਨਾਲ ਉਹੀ ਆ ਗਿਆ, ਆਕੇ ਹੁਣ ਰਿਪੋਰਟ ਨਹੀਂ ਲਿਖਾਉਣੀ। ਬਾਪੂ ਯਾਰ ਕਹਿ ਇਹਨੂੰ
ਉਹ ਹੱਦ ਹੋ ਗਈ ਕੁਲਵੰਤ, ਤੇਰਾ ਦਿਮਾਗ ਤਾਂ ਨਹੀਂ ਹੱਲ ਗਿਆ? ਉਹ ਮੇਰੀ ਧੀ ਦੀ ਬਾਂਹ ਟੁੱਟ ਗਈ ਤੇ ਰਿਪੋਰਟ ਲਿਖਾਉਣ ਤੂੰ ਨਾ ਕਰੀ ਜਾਂਦਾ।
ਨਹੀਂ ਲਿਖਾਉਣੀ ਮੈਂਬਰਾ, ਸਮਝਾ ਕੇ ਇਹਨਾਂ ਨੂੰ ਮਾੜਾ ਮੋਟਾ ਯਾਰ।
ਯਾਰ ਲੈ ਮੈਂਬਰ ਕੀ ਸਮਝਾਊ, ਬਾਂਹ ਤੇਰੇ ਘਰ ਵਾਲੀ ਦੀ ਟੁੱਟੀ ਹੈ ਹੁਣ।
ਮੈਂਬਰ ਦਾ ਬੋਲਣ ਦੇ ਯਾਰ।
ਮੈਂਬਰ ਬੋਲੇ ਹੀ ਨਹੀਂ
ਕੀ ਹੋ ਗਿਆ ਤੈਨੂੰ?
ਉਹ ਬੋਲਦਾ ਸੀ ਉਹ ਪਹਿਲਾਂ ਪੰਚ ਸੀ, ਇਹਦੇ ਉੱਤੇ ਸੀ, ਉਹ ਖਾ ਗਿਆ।
ਚਲੋ ਚਲੋ ਦੁਬਾਰੇ।
ਯਾਰ ਜਿਵੇਂ ਵੀ ਹੁੰਦਾ ਉਵੇਂ ਕਰੋ ਨਾ।
ਚਲੋ ਚਲੋ ਚਲੋ।
ਆਹ ਤਾਂ ਬੋਲ ਦਿੰਦਾ ਜਾਂ।
ਬਈ ਮੇਰੇ ਢਿੱਡ 'ਚ ਦਰਦ ਹੋ ਰਹੀ ਹੈ, ਛੇਤੀ ਕਰੋ। ਹਾਂ।
ਜਮੀ ਚੱਕੀ।
ਕਹਿਣ ਦਾ ਫਰਕ ਆ ਗੱਲ ਆ।
ਚਲੋ ਚਲੋ, ਨਹੀਂ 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 ਚਲੋ।
Action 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 action. ਹਾਂ ਭਾਈ ਸਿੰਦਰ।
ਸਿੰਦਰ।
ਭਾਈ ਕਿੰਨੇ ਵਜੇ ਗਈ ਸੀ ਮੋਟਰ ਤੇ?
ਤਿੰਨ ਵਜੇ।
ਆਏ ਕਿੰਨੇ ਵਜੇ ਸੀ ਭਾਈ? ਕਿੰਨੇ ਵਜੇ ਆਏ ਸੀ?
ਪੰਜ ਵਜੇ।
ਇੰਨਾ ਟਾਈਮ ਭਾਈ ਸਬਜ਼ੀ ਲੈਤੀ ਓ ਯਾਰ ਤਾਂ।
ਉਹ ਭੈਣ ਦੇ ਯਾਰ, ਤੂੰ ਇੰਨਾ ਟਾਈਮ ਲਾਤਾ ਸਬਜੀ, ਮੈਂ ਕਹਿ ਦਿੰਦਾ ਇੰਨਾ, ਓਏ ਸੁਣ ਲਾ, ਮੈਂ ਕੋ ਇੰਨਾ ਟਾਈਮ ਲਾਤਾ ਸਬਜੀ ਮੈਂ ਬੋਲ
ਮੁੱਕਾ ਮਾਰਿਆ। ਤਿੱਖਾ ਤੇਰਾ ਮੁੱਕਾ ਗਾ।
ਓਏ ਨਹੀਂ ਕਹ ਸਬਜੀ, ਮੈਂ ਮੈਂ ਕਹਿੰਦਾ ਇੰਨਾ ਟਾਈਮ ਮੈਂ ਮੈਂ ਬੋਲ ਦੂੰ।
ਮੈਂ ਬੋਲੀ ਗਾਂ ਤੇਰਾ ਹੱਥ ਬੋਲਾਗਾ।
ਤੂੰ ਪਹਿਲਾਂ ਐਂ ਕਹਿੰਦੇ ਕਿੰਨੇ ਵਜੇ, ਕਿੰਨੇ ਵਜੇ?
ਅੱਡੀ ਜ਼ੋਰ ਤੇ ਮੁੱਕਾ ਮਾਰਿਆ ਭੈਣ ਦੇ ਟੁੰਗਣੇ ਟੁੰਗੜੇ ਨੇ। ਡੇਲੀ ਹੁੰਦੇ ਸੀ। ਇੱਕ ਵਾਰੀ ਉਹੀ ਉਹਨੇ ਬੁਲਾ ਲਿਆ ਸੀ, ਪੈਸੇ ਦਿੰਦੇ ਸੀ, ਪੈਸੇ ਦਿੰਦਾ ਸੀ।
ਚੱਲ ਕੱਟ ਕੱਟ।
ਯਾਰ ਛੇਤੀ।
ਚਲੋ ਐ ਟੱਪਣਾ ਬਸ।
ਉਹ ਨਾ ਲਾਈ ਚੰਗਾ ਰਾਜੂ, ਇੱਕ ਵਾਰੀ ਉਹੀ ਉਹਨੇ ਬੁਲਾ ਲਿਆ ਸੀ, ਪੈਸੇ ਦਿੰਦਾ ਸੀ।
ਚਲੋ।
ਚਲੋ।
ਐਕਸ਼ਨ ਹੁਣ ਲਿਖਾ ਲਿਆ ਤੇ ਬਸ ਮਿਊਜ਼ਿਕ।
ਚੱਲ ਹਾਂ, ਤੂੰ ਇੱਧਰ ਆ ਭਾਈ, ਚੱਲ ਭਾਈ ਤੂੰ ਲਿਖਾ।
ਚੰਗਾ ਜੀ ਫਿਰ ਹੈ, ਚਲੋ।
ਚੱਲ।
ਬਸ ਮੇਰੀ ਤਾਂ ਲਿਖਾਤੀ ਪਹਿਲੀ ਲਿਖਾ।
ਚਲੋ ਚਲੋ।
ਫਾਈਲ ਲਾ ਲਾ।
ਹਾਂਜੀ।
ਤੇ ਉਹਨਾਂ ਦੇ ਜਦੀ ਕੰਪ- ਦੁਬਾਰਾ ਕਰੀ।
ਬਸ ਬਈ।
ਇੱਕ ਤਾਂ ਪੂਰੀ ਨਾ ਲੱਗੇ ਕਰ।
ਰਾਜੂ ਮਾਈਕ ਲੈ ਜਾ।
ਫਾਈਲ ਚੱਕ।
ਹਾਂਜੀ।
ਤੇ ਉਹਦੇ ਚ ਇਹਨਾਂ ਦੋਨਾਂ ਦੀ ਕੰਪਲੇਂਟਾਂ ਲਿਖ।
ਹਾਂ ਹਾਂਜੀ ਜਨਾਬ।
ਕੱਲ ਨੂੰ ਸਰਪੰਚਣੀ ਨੂੰ ਤਾਂ ਲਿਆਈਏ ਚੱਕ ਕੇ।
ਠੀਕ ਹੈ ਜਨਾਬ।
ਆ ਸੀ ਸਭ।
ਮਾਈਕ ਲੱਗਾ ਹੋਇਆ ਮੇਰੇ, ਉਹ ਦੇਖ ਸੀਨ ਕੱਢ।
ਗਾਹਾਂ ਪੂਰੀ।
ਹਾਂਜੀ ਜਨਾਬ।
ਨਵੀਂ ਫਾਈਲ ਲਾ ਲਾ।
ਹਾਂਜੀ।
ਹੈ ਭੈਣ ਦੇ ਫੇਰੇ ਆਂਦੇ ਨੇ, ਇਹਨੂੰ ਥਲਾਇਓ ਨਾ ਹੁਣ, ਚੱਲ ਦੁਬਾਰੇ ਐਂ ਚੱਲੀ ਜਾਣਗੇ, ਕੱਟ ਗਿਆ ਪੂਰੀ।
ਹਾਂਜੀ ਜਨਾਬ।
ਫਾਈਲ ਨਵੀਂ ਲਾ ਲਾ।
ਠੀਕ ਹੈ ਜਨਾਬ।
ਇਹਨਾਂ ਦੀਆਂ ਰੱਖ ਕੰਪਲੇਂਟਾਂ ਵਿੱਚ।
ਠੀਕ ਹੈ ਜਨਾਬ।
ਕੱਲ ਨੂੰ ਸਰਪੰਚਣੀ ਨੂੰ ਤਾਂ ਲਿਆਈਏ ਚੱਕ ਕੇ।
ਠੀਕ ਹੈ ਜਨਾਬ।
ਬੜਾ ਰੋਹ ਮਾਰਦੀ ਸੀ।
ਹਾਂਜੀ।
ਭੈਣ ਦੇ ਵੇਲ ਵੇਲ।